ਲੋਕ ਸਭਾ ਚੋਣਾਂ ਦੇ ਰਿਜ਼ਲਟ ਵਿੱਚ ਸਵੇਰ ਤੋਂ ਹੀ ਗਿਣਤੀ ਜਿਹੜੀ ਸ਼ੁਰੂ ਹੋ ਚੁੱਕੀ ਸੀ, ਉਸ ਦੇ ਵਿੱਚ ਜਲੰਧਰ ਸੀਟ ਤੋਂ ਚਰਨਜੀਤ ਸਿੰਘ ਚੰਨੀ ਜਿੱਤ ਚੁੱਕੇ ਨੇ। ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਪੰਜਾਬ, ਜੋ ਕਿ ਕਾਂਗਰਸ ਦੇ ਵਿੱਚ ਪੰਜਾਬ ਦੇ ਸੀਐਮ ਵੀ ਰਹਿ ਚੁੱਕੇ ਨੇ, ਤਾਂ ਦੂਜੇ ਪਾਸੇ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਚਰਨਜੀਤ ਸਿੰਘ ਚੰਨੀ ਨੇ ਹਰਾ ਦਿੱਤਾ ਹੈ। ਤੇ ਦੱਸ ਦਿੰਦੇ ਹਾਂ ਕਿ ਪਵਨ ਕੁਮਾਰ ਟਿੰਨੂ, ਜੋ ਕਿ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ, ਉਹਨਾਂ ਨੂੰ ਵੀ ਚਿੱਤ ਕਰ ਦਿੱਤਾ ਹੈ ਚਰਨਜੀਤ ਸਿੰਘ ਚੰਨੀ ਨੇ। ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤਸਵੀਰ ਨਾਲ ਦੀ ਨਾਲ ਦਿਖਾ ਰਹੇ ਹਾਂ ਕਿ ਚਰਨਜੀਤ ਚੰਨੀ ਜਿਹੜੇ ਆਪਣਾ ਜਿੱਤ ਦਾ ਸਰਟੀਫਿਕੇਟ ਲੈਂਦੇ ਨਜ਼ਰ ਆ ਰਹੇ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਸਮਰਥਕਾਂ ਨੇ ਜਿੱਤ ਦੇ ਨਿਸ਼ਾਨ ਦੇ ਨਾਲ ਇੱਕ ਫੋਟੋ ਤਸਵੀਰ ਵੀ ਜਿਹੜੀ ਸਾਂਝੀ ਕੀਤੀ ਹੈ, ਇਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਕਾਂਗਰਸ ਦੀ ਝੋਲੀ ਦੇ ਵਿੱਚ ਜਲੰਧਰ ਦੀ ਸੀਟ ਪੈ ਚੁੱਕੀ ਹੈ। ਦੱਸ ਦਿੰਦੇ ਹਾਂ ਕਿ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੂੰ ਹੁਣ ਤੱਕ ਹੁਣ 3,90,053 ਵੋਟਾਂ ਜਿਹੜੀਆਂ ਪਈਆਂ ਨੇ, 1,75,993 ਵੋਟਾਂ ਦੇ ਮਾਰਜਨ ਦੇ ਨਾਲ ਚਰਨਜੀਤ ਸਿੰਘ ਚੰਨੀ ਜਲੰਧਰ ਸੀਟ ਤੋਂ ਜਿੱਤੇ ਨੇ। ਚਰਨਜੀਤ ਚੰਨੀ ਦਾ ਜਾਦੂ ਕਿਤੇ ਨਾ ਕਿਤੇ ਚੱਲ ਚੁੱਕਾ ਹੈ ਜਲੰਧਰ ਦੇ ਵਿੱਚ। ਪਹਿਲਾਂ ਇਹ ਵੀ ਦੱਸ ਦਿੰਦੇ ਆ ਕਿ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਜਗ੍ਹਾ ਉੱਤੇ ਰੈਲੀ ਕਰਨ ਵਾਸਤੇ ਆਏ ਸੀ ਤੇ ਹੋਰ ਹੀ ਵੱਡੇ ਚਿਹਰੇ ਪਹੁੰਚੇ ਸੀ, ਪਰ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਨੂੰ ਲੋਕ ਚਾਹੁਣ ਲੱਗ ਪਏ ਨੇ, ਜਿਸ ਨੂੰ ਲੈ ਕੇ ਉਹਨਾਂ ਨੂੰ ਵੱਡਾ ਫਤਵਾ ਦਿੱਤਾ ਜਲੰਧਰ ਦੇ ਲੋਕਾਂ ਨੇ। ਭਾਰੀ ਜਸ਼ਨ ਉਹਨਾਂ ਦੇ ਘਰ ਦੇ ਬਾਹਰ ਮਨਾਏ ਜਾ ਰਹੇ ਨੇ ਤੇ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਜਿੱਤ ਚੁੱਕੇ ਨੇ, ਸਰਟੀਫਿਕੇਟ ਉਹਨਾਂ ਨੂੰ ਮਿਲਦਾ ਨਜ਼ਰ ਆ ਰਿਹਾ ਹੈ। ਤਸਵੀਰ ਤੁਹਾਨੂੰ ਨਾਲ ਦੀ ਨਾਲ ਸ਼ੇਅਰ ਕੀਤੀ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਹੋਰ ਕਿਹੜੀ ਕਿਹੜੀ ਸੀਟ ਕਾਂਗਰਸ ਨੇ ਜਿੱਤੀ ਹੈ ਜਾਂ ਆਮ ਆਦਮੀ ਪਾਰਟੀ ਜਿੱਤੀ ਹੈ, ਉਹ ਨਾਲ ਦੀ ਨਾਲ ਸ਼ੇਅਰ ਕਰਾਂਗੇ। ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਲੋੜ ਹੈ। ਜਿਸ ਤਰੀਕੇ ਨਾਲ ਤੁਸੀਂ ਸਵੇਰ ਤੋਂ ਹੀ ਜੁੜੇ ਹੋਏ ਹੋ ਸਾਡੇ ਨਾਲ, ਤਾਂ ਹਰ ਇੱਕ ਸੀਟ ਦਾ ਤੁਹਾਨੂੰ ਦੱਸ ਰਹੇ ਹਾਂ ਕਿ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ, ਕਿੰਨੀ ਕੁ ਵੋਟਾਂ ਤੋਂ ਮਾਰਜਨ ਤੋਂ ਅੱਗੇ ਸੀ। ਇਸ ਦੇ ਨਾਲ ਨਾਲ ਜਲਦੀ ਹੀ ਰਿਜ਼ਲਟ ਅਨੰਦਪੁਰ ਸਾਹਿਬ ਸੀਟ ਤੋਂ ਆਉਣ ਵਾਲਾ ਬਾਕੀ ਹੈ ਤੇ ਇਸ ਦੇ ਵਿੱਚ ਮਾਲਵਿੰਦਰ ਸਿੰਘ ਕੰਗ 11-12 ਹਜ਼ਾਰ ਵੋਟ ਦੀ ਲੀਡ ਦੇ ਰਹੇ ਨੇ, ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਤੇ ਵਿਜੇਂਦਰ ਸਿੰਗਲਾ ਨੇ। ਤੇ ਹੁਣ ਜੋ ਚਰਨਜੀਤ ਚੰਨੀ ਨੇ ਸੀਟ ਜਿੱਤੀ, ਇਸ ਨੂੰ ਲੈ ਕੇ ਕਾਂਗਰਸੀ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਉਹਨਾਂ ਦਾ ਪਰਿਵਾਰ, ਚਰਨਜੀਤ ਚੰਨੀ ਦਾ ਪਰਿਵਾਰ ਵੀ ਜਲੰਧਰ ਪਹੁੰਚ ਚੁੱਕਾ ਹੈ, ਜਿੱਥੇ ਕਿ ਜਿਹੜਾ ਚਰਨਜੀਤ ਚੰਨੀ ਆਪਣੇ ਸਮਰਥਕਾਂ ਦਾ ਧੰਨਵਾਦ ਕਰ ਰਹੇ ਨੇ। ਇੱਕ ਛੱਤ ਦੇ ਉੱਤੇ ਚੜ੍ਹ ਕੇ ਉਹਨਾਂ ਨੇ ਆਪਣੇ ਸਮਰਥਕਾਂ ਦਾ ਧੰਨਵਾਦ ਕੀਤਾ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਨਾਲ ਦੀ ਨਾਲ ਅਸੀਂ ਤੁਹਾਨੂੰ ਨੈਕਸਟ ਖਬਰ ਦਿਖਾਉਂਦੇ ਹਾਂ ਕਿ ਕੌਣ ਹੋਰ ਜਿੱਤਿਆ ਪੰਜਾਬ ਦੇ ਵਿੱਚ ਤੇ ਕੌਣ ਹਾਰਿਆ, ਕਿਸ ਦੇ ਬੜੀਆਂ ਆਸਾਂ ਸੀ, ਕਿਸ ਦੀਆਂ ਟੁੱਟੀਆਂ ਨੇ। ਇਹ ਪੂਰੀ ਖਬਰ ਅਸੀਂ ਚੈਨਲ ਰਾਹੀਂ ਆਪਣੇ ਵਿਖਾਉਂਦੇ ਰਹਾਂਗੇ। ਧੰਨਵਾਦ।